ਆ ਬਲੀਚ ਬ੍ਰਸ਼ ਆ ਗਏ। ਬਲੀਚ ਬ੍ਰਸ਼ ਤੁਸੀਂ ਤੀਹ ਰੁਪਏ ਦਾ ਪੀਸ ਲੈਂਦੇ ਹੋ, ਹਨਾ, ਤੁਹਾਨੂੰ ਕਿੰਨੇ ਦਾ ਪੈਣਾ?
ਓਕੇ ਬਾਈ।
ਦਸ ਰੁਪਏ ਦਾ। ਆ ਪ੍ਰਾਈਮਰ ਆ ਗਿਆ, ਪੰਜਾਹ ਰੁਪਏ ਦਾ ਸੇਲ ਹੁੰਦਾ, ਪੰਦਰਾਂ ਰੁਪਏ ਦਾ ਪੈਣਾ ਜੇ ਪ੍ਰਾਈਮਰ।
ਹਾਂਜੀ। ਹੈ ਕੀ ਇਹ?
ਪ੍ਰਾਈਮਰ ਫੇਸ ਪ੍ਰਾਈਮਰ ਹੁੰਦਾ, ਫਾਊਂਡੇਸ਼ਨ ਦੇ ਨਾਲ ਲੱਗਦਾ।
ਓਕੇ।
ਕੈਪ ਆ ਗਈ, ਸਪਾ ਕੈਪ ਆ ਗਈ।
ਹਾਂਜੀ। ਹਾਂਜੀ।
ਮੇਰੀਆਂ ਭੈਣਾਂ ਸਪਾ ਕਰਦੀਆਂ, ਪਾਰਲਰ ਤੇ ਯੂਜ਼ ਹੁੰਦੀ ਸਪਾ ਕੈਪ।
ਹਾਂਜੀ।
ਬਾਜ਼ਾਰ ਦੀ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਾ ਪੀਸ ਲੈਂਦੇ ਹੋ, ਤੁਹਾਨੂੰ ਕਿੰਨੇ ਦੀ ਪੈਣੀ?
ਹਾਂਜੀ।
ਇੱਕ ਸੌ ਅੱਸੀ ਰੁਪਏ ਦੀ। ਇਹ ਉਸਤਰੇ ਆ ਗਏ ਸਟੀਲ ਦੇ। ਸਟੀਲ ਦਾ ਉਸਤਰਾ ਤੁਹਾਨੂੰ ਡੇਢ ਸੌ ਰੁਪਏ, ਇੱਕ ਸੌ ਸੱਠ ਰੁਪਏ ਮਿਲਦਾ, ਤੁਹਾਨੂੰ ਕਿੰਨੇ ਦਾ?
ਹਾਂਜੀ।
ਪਚੱਤਰ ਰੁਪਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ, ਤੁਹਾਨੂੰ ਹੁਣ ਦਿਖਾਉਂਦੇ ਕੌਸਮੈਟਿਕ ਦਾ ਸਮਾਨ, ਸਾਰਾ ਕੰਪਨੀ ਦਾ ਸਮਾਨ ਹੋਊ, ਰੇਟ ਬਹੁਤ ਘੱਟ ਤੇ ਸਿੰਗਲ ਪੀਸ ਵੀ ਮਿਲੂ। ਅੱਜ ਵੀਡੀਓ ਨਾਲ ਬਣੇ ਰਹੋ ਜੀ।
ਇਹ ਦੇਖੋ ਕੈਪ ਆ ਗਈ, ਸਪਾ ਕੈਪ ਆ ਗਈ।
ਹਾਂਜੀ। ਹਾਂਜੀ।
ਮੇਰੀਆਂ ਭੈਣਾਂ ਸਪਾ ਕਰਦੀਆਂ, ਪਾਰਲਰ ਤੇ ਯੂਜ਼ ਹੁੰਦੀ ਸਪਾ ਕੈਪ।
ਹਾਂਜੀ।
ਬਾਜ਼ਾਰ ਦੀ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਾ ਪੀਸ ਲੈਂਦੇ ਹੋ, ਤੁਹਾਨੂੰ ਕਿੰਨੇ ਦੀ ਪੈਣੀ?
ਹਾਂਜੀ।
ਇੱਕ ਸੌ ਅੱਸੀ ਰੁਪਏ ਦੀ, ਸਿਰਫ ਇੱਕ ਸੌ ਅੱਸੀ ਰੁਪਏ।
ਬੱਲੇ। ਓਕੇ ਬਾਈ।
ਇਹ ਦੇਖੋ ਬਲੀਚ ਬ੍ਰਸ਼ ਆ ਗਏ। ਬਲੀਚ ਬ੍ਰਸ਼ ਤੁਸੀਂ ਤੀਹ ਰੁਪਏ ਦਾ ਪੀਸ ਲੈਂਦੇ ਹੋ, ਹਨਾ, ਤੁਹਾਨੂੰ ਕਿੰਨੇ ਦਾ ਪੈਣਾ?
ਓਕੇ ਬਾਈ।
ਦਸ ਰੁਪਏ ਦਾ।
ਦਸ ਰੁਪਈਏ ਦਾ?
ਦਸ ਰੁਪਏ ਦਾ ਬਲੀਚ ਬ੍ਰਸ਼, ਸਿਰਫ ਦਸ ਰੁਪਏ ਦਾ ਪੀਸ।
ਓਕੇ ਬਾਈ।
ਬਾਜ਼ਾਰ ਤੁਸੀਂ ਪੰਜਾਹ ਰੁਪਏ ਦਾ ਪੀਸ ਲੈਂਦੇ ਹੋ।
ਓਕੇ ਬਾਈ।
ਮੈਂ ਤੁਹਾਨੂੰ ਤਾਂ ਇਕੱਲੇ ਇਕੱਲੇ ਰੇਟ ਦੱਸ ਰਿਹਾ ਵੀ ਤੁਹਾਨੂੰ ਪਤਾ ਲੱਗੇ ਵੀ ਮਾਰਕੀਟ 'ਚ ਤੇ ਸਾਡਾ ਕੀ ਫਰਕ ਆ, ਹਨਾ।
ਹਾਂ, ਇਹ ਤਾਂ ਹੈ।
ਇਹ ਦੇਖੋ ਆ ਪ੍ਰਾਈਮਰ ਆ ਗਿਆ, ਪੰਜਾਹ ਰੁਪਏ ਦਾ ਸੇਲ ਹੁੰਦਾ, ਪੰਦਰਾਂ ਰੁਪਏ ਦਾ ਪੈਣਾ ਜੇ ਪ੍ਰਾਈਮਰ।
ਹਾਂਜੀ।
ਜਿੰਨਾ ਮਰਜ਼ੀ ਲਓ, ਜਿੰਨਾ ਮਰਜ਼ੀ ਲਓ ਪ੍ਰਾਈਮਰ।
ਓਕੇ ਬਾਈ।
ਪੰਜਾਹ ਰੁਪਏ ਦਾ ਬਾਜ਼ਾਰੋਂ ਲੈਂਦੇ ਹੋ, ਪੰਦਰਾਂ ਰੁਪਏ ਦਾ ਪੀਸ।
ਹੈ ਕੀ ਇਹ?
ਪ੍ਰਾਈਮਰ ਫੇਸ ਪ੍ਰਾਈਮਰ ਹੁੰਦਾ, ਫਾਊਂਡੇਸ਼ਨ ਦੇ ਨਾਲ ਲੱਗਦਾ।
Okay okay.
ਲਿਆਓ, ਅੱਗੇ ਜਾਣ ਦੀ ਜਗ੍ਹਾ ਨਹੀਂ ਹੈਗੀ, ਨਹੀਂ ਤੇ ਤੁਹਾਨੂੰ ਅੰਦਰ ਲੈ ਜਾਣਾ ਸੀ।
ਉਹ ਮੈਂ ਫਸ ਗਿਆ ਪਹਿਲਾਂ। ਹੋਰ ਯਾਰ।
ਲਿਆਓ ਲਿਆਓ ਸ਼ੇਰ। ਆ ਮੁੰਡਾ ਪੇਟੀਆਂ ਖੋਲੀ ਜਾਂਦਾ, ਨਾਲ ਨਾਲ ਤੁਹਾਨੂੰ ਦਿਖਾਈ ਜਾਂਦੇ ਆ।
ਕੋਈ ਨਾ, ਕੋਈ ਨਾ।
ਇਹ ਦੇਖੋ ਪਲੇਟਾਂ ਆ ਗਈਆਂ। ਆ ਪਲੇਟ ਆ ਗਈ, ਕਲਰ ਮਿਕਸਿੰਗ ਪਲੇਟ ਹੈ ਨਾ।
ਅੱਛਾ, ਜਿਹਦੇ ਨਾਲ ਕਲਰ ਮਿਕਸ ਕਰ ਸਕਦੇ।
ਹਾਂ, ਕਲਰ ਮਿਕਸਿੰਗ ਪਲੇਟ ਆ ਗਈ। ਬਾਜ਼ਾਰ ਇੱਕ ਸੌ ਵੀਹ ਰੁਪਏ ਭਾਅ ਆ ਬੰਦ ਗੱਤੇ ਦਾ।
ਹਾਂ।
ਬੰਦ ਗੱਤੇ ਦਾ ਰੇਟ ਇੱਕ ਸੌ ਵੀਹ ਰੁਪਏ ਆ, ਤੁਹਾਨੂੰ ਕਿੰਨੇ ਦੀ ਪੈਣੀ? ਅੱਸੀ ਰੁਪਏ ਦੀ, ਸਿਰਫ ਅੱਸੀ ਰੁਪਏ ਦੀ ਪਲੇਟ ਆ।
ਓਕੇ ਬਾਈ। ਨਾਲੇ ਸਿੰਗਲ ਪੀਸ ਜੇ ਮਿਲਣਾ, ਉਹ ਵੀ ਮਿਲ ਜੂ।
ਹਾਂ, ਇਹਦੇ ਵਿੱਚ ਦੋ ਤਰ੍ਹਾਂ ਦੀਆਂ ਆਉਂਦੀਆਂ। ਇਹ ਉਸਤਰੇ ਆ ਗਏ ਸਟੀਲ ਦੇ। ਸਟੀਲ ਦਾ ਉਸਤਰਾ ਤੁਹਾਨੂੰ ਡੇਢ ਸੌ ਰੁਪਏ, ਇੱਕ ਸੌ ਸੱਠ ਰੁਪਏ ਮਿਲਦਾ, ਤੁਹਾਨੂੰ ਕਿੰਨੇ ਦਾ?
ਹਾਂਜੀ।
ਪਚੱਤਰ ਰੁਪਏ ਦਾ।
ਸਟੀਲ ਦਾ ਉੱਤਰ।
ਹੋਰ ਦਸ ਸਾਲ ਨਹੀਂ ਖਰਾਬ ਹੋਏਗਾ, ਫੁੱਲ ਸਟੀਲ ਆ, ਫੁੱਲ ਚਾਈਨਾ, ਚੈੱਕ ਕਰੋ,
ਹਾਂਜੀ ਬਾਈ।
ਦਸ ਸਾਲ ਨਹੀਂ ਉਸਤਰਾ ਖਰਾਬ ਹੋਏਗਾ। ਪੈਣਾ ਕਿੰਨੇ ਦਾ?
ਠੀਕ ਹੈ ਜੀ।
ਪਚੱਤਰ ਰੁਪਏ ਦਾ।
ਓਕੇ ਬਾਈ।
ਇਹ ਦੇਖੋ, ਇਹ ਸਾਰੇ ਬਲੀਚ ਬ੍ਰਸ਼ ਆ ਗਏ, ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ। ਉਹ ਪਹਿਲਾਂ ਦਸ ਵਾਲਾ ਸੀ, ਇਹ ਪੰਦਰਾਂ ਵਾਲਾ।
ਓਕੇ ਬਾਈ।
ਇਹ ਦੇਖੋ ਬ੍ਰਸ਼ ਕਿੱਟ ਆ ਗਈ, ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਉਹ ਮੈਂ ਕਿਹਾ ਇਸ਼ਕ ਹੋ ਜਾਏਗਾ ਤੁਹਾਨੂੰ ਸਾਡੇ ਨਾਲ।
<laughs>
ਇੱਕ ਬੰਦੇ ਨੂੰ ਨਾ ਪਿਆਰ ਹੀ ਬੰਦੇ ਦਾ ਖਿੱਚ ਕੇ ਲਿਆਂਦਾ।